ਤਲੁਧਿਆਣਾ ਦੇ ਵਿੱਚ ਦੇਰ ਰਾਤ ਗੋਲੀ ਚਲਣ ਦਾ ਮਾਮਲਾ ਸਾਹਮਣੇ ਆਇਆ ਹੈ ਇਹ ਘਟਨਾ ਸਪਤੰਤਰ ਨਗਰ ਦੀ ਦੱਸੇ ਜਾ ਰਹੀ ਹੈ ਜਿੱਥੇ ਇੱਕ ਨੌਜਵਾਨ ਟੋਨੀ ਦੇ ਘਰ ਦੇ ਬਾਹਰ ਬਦਮਾਸ਼ਾਂ ਨੇ 506 ਗੋਲੀਆਂ ਚੁਲਾਈਆਂ ਨੇ ਪੁਲਿਸ ਟੋਨੀ ਤੋਂ ਪੁੱਛਗਿੱਛ ਕਰ ਰਹੀ ਹੈ ਕਿ ਕਿਹੜੇ ਕਾਰਨਾਂ ਦੇ ਚੱਲਦੇ ਬਦਮਾਸ਼ਾਂ ਨੇ ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਚੁਲਾਈਆਂ ਨੇ ਫਿਲਹਾਲ ਪੁਲਿਸ ਨੇ 12 ਲੋਕਾਂ ਦੇ ਖਿਲਾਫ ਬਾਈ ਨੇਮ ਅਤੇ 2 ਤੋਂ 3 ਹਣ ਪਛਾਤੀ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਅੱਜ ਪਹਿਲਾਂ ਇਹਨਾਂ ਬਦਮਾਸ਼ਾਂ ਨੇ ਗਰੇਵਾਲ ਕਲੋਨੀ ਦੇ ਵਿੱਚ ਇੱਕ ਡਾਕਟਰ ਦੀ ਦੁਕਾਨ ਉੱਤੇ ਹਮਲਾ ਕੀਤਾ ਤਾਬੜ ਤੋੜ ਜਮ ਕੇ ਦੁਕਾਨ ਦੀ ਧੋਲ ਫੋੜ ਕੀਤੀ ਦੁਕਾਨ ਦੇ ਅੰਦਰ ਅਤੇ ਬਾਹਰ ਇਸ਼ਟਾ ਦੇ ਨਾਲ ਹਮਲਾ ਤੱਕ ਕਰ ਦਿੱਤਾ ਜਾਣਕਾਰੀ ਦੇਨ ਪ੍ਰਾਂਤੂ ਕਾਂਗਰਸੀ ਨੇਤਾ ਨਰੇਸ਼ ਉੱਪਲ ਨੇ ਦੱਸਿਆ ਕਿ ਗਰੇਵਾਲ ਕਲੋਨੀ ਦੇ ਵਿੱਚ ਡਾਕਟਰ ਪੌਲ ਦੀ ਕਲੀਨਿਕ ਹੈ ਜੁਥੇ ਤਿੰਨ ਬਾਈਕ ਦੇ ਵਿੱਚ ਕਰੀਬ 8 ਤੇ 9 ਨੌਜਵਾਨ ਚੜ ਕੇ ਆਂਦੇ ਨੇ ਜਿਸ ਤੋਂ ਬਾਅਦ ਲੱਕੀ ਦੇ ਵਿੱਚ ਸ਼ੋਸ਼ਣਾਬਾ ਮਚਾਇਆ ਜਾਂਦਾ ਹੈ ਉੱਤੇ ਹੀ ਡਾਕਟਰ ਪਾਲਦੇਵ ਮੁਤਾਬਿਕ ਇਹਨਾਂ ਨੌਜਵਾਨਾਂ ਦੇ ਵਿੱਚ ਕੁਝ ਨੌਜਵਾਨ ਜ਼ਖਮੀ ਵੀ ਨੇ ਉਪਚਾਰ ਦੇ ਲਈ ਹਸਪਤਾਲ 'ਚ ਦਾਖਲ ਨੇ ਉੱਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ આરોપી ਹਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਤੇ ਜਲਦ ਹੀ ਕਾਬੂ ਕਰ ਲਿਤਾ ਜਾਵੇਗਾ ਤਿੰਨ ਮੋਟਰਸਾਈਕਲ ਦੇ ਬੰਦੇ ਆਏ ਜਦੋਂ ਬੋਲਣਗੇ ਪੁੱਛਣਗੇ ਜੀ ਦਾ ਸਾਹਿਬ ਕੀ ਗੱਲ ਕੀ ਹੋਈ ਹੈ ਜਿਹੜੇ ਤੁਹਾਡੀ ਦੁਕਾਨ ਦੀ ਪਨਤੋਲ ਹੋਈ ਹੈ ਕੀ ਗੱਲ ਉਹ ਤਿੰਨ ਮੋਟਰਸਾਈਕਲਾਂ ਤੇ ਬੰਦੇ ਆਏ ਨੇ ਪੰਜ ਛੇ ਬੰਦੇ ਸੀਗੇ ਇੱਕ ਦੀ ਕੋਟ ਲੱਗੀ ਹੋਈ ਸੀਗੀ ਉਹ ਆਂਦੇ ਅੰਦਰ ਗਿਰ ਗਿਆ ਕਹਿੰਦਾ ਮੈਨੂੰ ਜਿਆਦਾ ਫਰੀਅਸ ਐ ਮੈਂ ਕਿਹਾ ਇੱਕ ਬੰਦਾ ਕਹਿੰਦਾ ਇੱਥੇ ਪੱਟੀ ਕਰਾ ਲੈਣੇ ਦੋ ਬੰਦੇ ਕਹਿੰਦੇ ਸਿਵਲ ਚ ਜਾਣਾ ਇੱਕ ਕਹਿੰਦਾ ਰੋਡ ਕਿਤੇ ਜਾਣਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਇਦਾਂ ਕਰੋ ਪਹਿਲਾਂ ਆਪਕਿ ਦੇਖ ਲਓ ਕਿ ਪੱਟੀ ਇੱਥੇ ਕਰਨੀ ਹੈ ਕਿ ਕੋਰ ਕਿਤੇ ਕਰवानी ਹੈ ਇੰਨੀ ਜੇ ਬਾਹਰ ਨਿਕਲੇ ਬਾਹਰ ਕੋਈ ਹਮਲਾ ਕਰਦਾ ਮੇਰੇ ਤੇ ਕੀ ਉਹਨਾਂ ਕੋਈ ਹਥਿਆਰ ਵਗੈਰਾ ਕੀ ਸੀ ਜੀ ਉਹਨਾਂ ਕੋਲ ਹਥਿਆਰ ਤਾਂ ਮੈਂ ਦੇਖੀ ਨਹੀਂ ਈਟਾਂ ਦੋ ਚੱਪੇ ਮਾਰੀਆਂ ਉਹਨਾਂ ਨੇ ਸਾਰੇ ਕਹਿੰਦੇ ਵੀ ਇੱਥੇ ਕੋਈ ਰਿਵਾਲਵਰ ਵਗੈਰਾ ਪਸੋ ਇਹ ਬਾਹਰ ਦੇ ਬੰਦੇ ਨੇ ਦੇਖਿਆ ਮੈਂ ਨਹੀਂ ਵੇਖਿਆ ਇਹ ਤੁਹਾਡੀ ਕਿਸੇ ਵੱਖ ਵਜਿਹੀ ਜੀ ਸਰ ਇੱਥੇ ਬੁੱਲਤ ਪੀਛਾ ਲੱਗੇ ਆ ਜੀ ਤੁਹਾਡੀ ਕੀ ਮੰਗ ਆ ਜੀ ਮੰਗ ਹੈ ਕਾਰਵਾਈ ਕੀਤੀ ਜਾਵੇ ਗੁੰਡਾ ਕਰਦੀ ਰਾਤ ਨਹੀਂ ਕੀਤੀ ਜਾਵੇ ਇਹ ਤਾਂ ਨੀਰੀ ਗੁੰਡਾ ਕਰਦੀ ਹੈ 10 ਮਿੰਟ ਪਹਿਲਾਂ 5 ਵਜੇ ਦੀ ਵਾਕਿਆ ਡਾਕਟਰ ਪਾਲ ਨੇ ਉਹਨਾਂ ਦੀ ਦੁਕਾਨ ਤੇ ਇੱਕ ਇੰਜੂਰਡ ਬੰਦੇ ਨੂੰ ਲੈ ਕੇ ਆਏ ਨੇ 6-7 ਬਦਮਾਸ਼ ਦੋ ਤਿੰਨ ਮੋਸ਼ਾਲਾ ਕਰਦੇ ਉਹਨਾਂ ਨੂੰ ਕਹਿੰਦੇ ਪੱਟੀ ਕਰੋ ਜੀ ਦੋ ਕਹਿੰਦੇ ਇੱਥੇ ਕਰਾਉਣੀ ਆ ਦੋ ਕਹਿੰਦੇ ਅੱਗੇ ਲੈ ਜਾਓ ਕਹਿੰਦੇ ਪ੍ਰਾਈਵੇਟ ਕਿੱਥੇ ਤੁਸੀਂ ਲਿਜਾਣਾ ਜਿੱਥੇ ਕਰਾਣਾ ਕਰਾਵੇ ਪਰ ਉਦੋਂ ਬਾਅਦ ਆ ਕਾਂਡ ਕਰਤਾ ਰਿਵਾਲਬਰ ਡਾਕਟਰ ਪਾਲਦੇ ਵੀ ਗਿਰਿਆ ਉਹ ਚੱਕ ਕੇ ਭੱਜ ਗਏ ਇੱਥੇ ਆ ਕੇ ਗੋਲੀਆਂ ਚਲਾਤੀਆਂ ਜੀ ਇਹ ਇਹ ਨਾਲ ਹੀ ਆ ਦੋ ਤਿੰਨ ਗਲੀਆਂ ਛੱਡ ਕੇ 77 ਲਗਦਾ ਉਹ ਗਰੇਵਾਲ ਕਲੋਨੀ ਦਾ ਬਾਕ ਹੈ 62 ਨੰਬਰ 13 ਮੇਰ ਸਾਹ ਦਾ ਇਲਾਕਾ ਹੈ ਮਤਲਬ ਨਹੀਂ ਕਹਿੰਦਾ ਮਤਲਬ ਹੈ ਦੋ ਵਿਪਨ ਹੈ ਜਾਂ ਇੱਕ ਹੀ ਵਿਪਨ ਹੋ ਸਕਦਾ ਜਿੱਦੇ ਨਾਲ ਕਾਰਵਾਈ ਹੋਈ ਹੈ ਜਿਹੜੇ ਮੁੰਡੇ ਦੱਸਦੇ ਸੀ ਇਹਨਾਂ ਦੇ ਕੋਲ ਜਿੱਥੇ ਗੋਲੀ ਚੱਲੀ ਹੈ ਜਿੱਥੋਂ ਆ ਖਾਲੀ ਕੋਲ ਮੇਰੇ ਇੱਕ ਇੱਕ ਜਿੰਦਾ ਮਿਲਿਆ ਹੈ ਜੀ ਇਹ ਉੱਥੇ ਕਹਿੰਦੇ ਸੀ ਵੀ ਡੋਲਵਰ ਬਰ ਅੱਛਾ ਜੀ ਤੇ ਜਦੋਂ ਅਸੀਂ ਡਾਕਟਰ ਪਾਲ ਦੇ ਕੋਲ ਪਹੁੰਚੇ ਉੱਥੇ ਵੀ ਜਿਹੜੇ ਲੋਕ ਮੌਜੂਦ ਸੀ ਉਹਨਾਂ ਨੇ ਵੀ ਦੱਸਿਆ ਵੀ ਇੱਥੇ ਵੀ ਰਿਵਾਲਵਰ ਕਿਰਿਆ ਅੱਛਾ ਜੀ ਉੱਥ ਜਾਨੀਵਾਨੀ ਦਾ ਹੁਣ ਇਹ ਜਾ ਕੇ ਪਤਾ ਲੱਗੂਗਾ ਜੀ ਹਜੇ ਮੈਂ ਡਾਕਟਰ ਪਾਲ ਦਾ ਤਾਂ ਬੁੱਲਬੱਲ ਪਾੜਿਆ ਹੋਇਆ ਉਹਦੇ ਸ਼ੀਸ਼ੇ-ਜੀਸ਼ੇ ਤੋੜੇ ਨੇ ਉਦੀ ਦੁਕਾਨ ਤੋਂ ਲੁੱਟਫੋ ਵੀ ਹੋਈਆਂ ਕੀ ਹੋਇਆ ਉਹ ਤਾਂ ਹੁਣ ਬਾਅਦ ਚ ਉਹੀ ਦੱਸਣ ਕਿ ਉਹ ਮੈਡੀਕਲ ਕਰਾਉਣ ਗਏ ਹੋਏ ਨੇ ਹਜੇ ਉਹ ਸੀ ਉੱਥੇ ਹੀ ਖੜੇ ਆਉ ਤੋਂ ਬਾਅਦ ਇੱਥੇ ਹੋ ਗਏ ਅੱਛਾ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ ਇਹ ਤਾਂ ਉਹਨੂੰ ਉੱਥੇ ਜਾ ਕੇ ਮੌਕੇ ਨੇ ਪਤਾ ਲੱਗੂ ਜੀ ਹਜੇ ਪੁੱਛੇ ਨਾ ਜਿਹੜਾ ਮੁੰਡਾ ਇੱਥੋਂ ਦੀ ਬਰਾਮਤ ਕੀਤਾ ਇਹ ਉਸੇ ਮੁੰਡੇ ਦਾ ਘਰ ਹੈ ਇਹ ਕਹਿੰਦਾ ਮੈਂ ਉਹਨਾਂ ਦੇ ਨਾਲ ਦਾ ਜਿਹੜਾ ਮੋਟਰਸਾਈਕਲ ਗਿਰਿਆ ਹੈ ਨਾ ਉੱਥੇ ਅੱਛਾ ਜੀ ਉਹ ਕਹਿੰਦਾ ਮੇਰਾ ਮੋਟਰਸਾਈਕਲ ਹੈ ਅੱਛਾ ਜੀ ਮੇਰਾ ਬੰਦਾ ਗੋਲੀਆਂ ਚ ਲਾ ਕੇ ਗਿਆ ਲੈ ਨਾ ਸੰਤਨਗਰ ਦੇ ਵਿੱਚ ਜੀ ਇਹ ਉਹਨਾਂ ਦਾ ਗੈਂਗ ਦਾ ਬੰਦਾ ਤੇ ਅਨੇ ਦੱਸਿਆ ਜੀ ਲਾ ਵੀ ਇਹ ਕਿੰਨੇ ਬੰਦੇ ਆ ਜੀ ਉਹਨਾਂ ਕੋਲ ਆਏ ਇਹ ਕਹਿੰਦੇ ਸੀ 10 15 ਬੰਦੇ ਸੀਗੇ ਜੀ ਅੱਛਾ ਆਏ ਕਿਉਂ ਸੀ ਕਿਹਦੇ ਤੇ ਵਾਰ ਕੀਤਾ ਜੀ ਹੁਣ ਇਹ ਤਾਂ ਪੁਲਿਸ ਵੈਰੀਫਾਈ ਕਰੂਗੀ ਜੀ ਸਾਨੂੰ ਕੀ ਦੱਸਣਾ ਸੀ ਉਹਨੇ ਕਦੇ ਕਹਿੰਦਾ ਮੈਂ ਪੜਦਾ ਜੀ ਕਦੇ ਕਹਿੰਦਾ ਮੈਂ ਕੰਮ ਕਰਦਾ ਜੀ ਕਦੇ ਕਹਿੰਦਾ ਮੇਰੀ ਵੀਡੀਓ ਨਾ ਬਣਾਓ ਜੀ ਇਹਨੇ ਵੀਡੀਓ ਦੇ ਵਿੱਚ ਆਪਣੀਆਂ ਫੋਟੋਆਂ ਦਿਖਾਈਆਂ ਜਿਹੜੇ ਜਿਹੜੇ ਬੰਦੇ ਨਾਲ ਆਈ ਸੀ ਤੇ ਕਿੰਨੀਆਂ ਕਿੰਨੀਆਂ ਗੋਲੀਆਂ ਦੇ ਖੋਲ ਬਰਾਮਦ ਹੋਈ ਜੀ ਪੁਲਿਸ ਨੂੰ ਜੀ ਹੁਣ ਇਹਨਾਂ ਨੇ ਲਿਆ ਕੇ ਦਿੱਤਾ ਜੀ ਇੱਕ ਤਾਂ ਪੁਲਿਸ ਨੂੰ ਉੱਥੇ ਹੀ ਦਿੱਤਾ ਸੀ ਇੱਕ ਇੱਕ ਜਿੰਦਾ ਇੱਕ ਚੱਲਿਆ ਔਰ ਵੀ ਕਹਿੰਦੇ ਉੱਥੇ ਬਾਕੀ ਉੱਥੇ ਪਏ ਹੋਣਗੇ ਆਪਾਂ ਹੁਣ ਚੱਲਦੇ ਹਾਂ ਉੱਥੇ ਮੌਕੇ ਦੇ ਸਾਰੇ ਤੁਸੀਂ ਵੀ ਚੱਲੋ ਅਸੀਂ ਪਰ ਦੇਖਦੇ ਕੀ ਹੈ ਜਿੰਮੀ ਕੀ ਹਾਲਾਤ ਬਹੁਤ ਮਾੜੇ ਨੇ ਪੰਜਾਬ ਦੇ ਵਿੱਚੋਂ ਨਾ ਤਾਂ ਕੋਈ ਬਾਹਰਲਾ ਵਪਾਰੀ ਆਉਂਦਾ ਪੰਜਾਬ ਦਾ ਵਿੜਾਗਰ ਕਿਉਂ ਹੋਇਆ ਡਰਦਾ ਬੰਦਾ ਆਉਂਦਾ ਹੀ ਨਹੀਂ ਅਗਲਾ ਕਿ ਨਾ ਜਾਂ ਲੁੱਟ ਕੇ ਆਵਾਂਗੇ ਜਾਂ ਮਰ ਕੇ ਆਵਾਂਗੇ ਬਿਲਕੁਲ ਜਿਵੇਂ ਕਿ 10 ਰੁਪਏ ਇੱਥੇ ਮਹਿੰਗੇ ਲੈ ਲੋ ਸਰ ਦਾ ਜਿਲ੍ਹਾ ਕੁਛ ਲੈਣਾ ਨੇ ਕਿ ਇਸ ਏਰੀਆ ਸਰਨਾ ਜਿਹੜੀ ਗੋੜੀ ਚੱਲੀ ਆ ਇਸ ਦੇ ਬਾਰੇ ਕਿੰਨਾ ਕੀ ਪਤਾ ਲੱਗਿਆ ਜੀ ਕਿ ਇਹ ਅਜੇ ਤਾਂ ਮੌਕੇ ਤੇ ਆਇਆ ਜਾਂ ਫਿਰ ਹੋਣਾ ਜੇ ਤੇ ਬਾਕੀ ਵੈਰੀਫਾਈ ਕਰ ਰਹੇ ਆ ਇੱਕ ਮੁੰਡਾ ਰਿਕਵਰ ਕਰ ਲਿਆ ਸੀ ਤੇ ਬਰਾਮਦੀ ਕੀ ਹੋਈ ਜੀ ਨਹੀਂ ਅਜੇ ਬਰਾਮਦੀ ਕੁਛ ਨਹੀਂ ਹੋਈ ਜੀ ਕਾਰਨ ਪਤਾ ਲੱਗਿਆ ਜੀ ਨਹੀਂ ਕਾਰਨਾਂ ਦਾ ਪਤਾ ਕਰ ਰਹੇ ਆ ਜੀ अच्छा जी वो इंजर्ण देगे, इंजर्ण देगे जिए जिए हो हो भी कारण ਹੋ ਹੋ ਗਿਆ ਜਿਹੜਾ ਵੀ ਹੋਊਗਾ ਸੈਕ ਜੋ ਹੋਊਗਾ ਉਸ ਦੇ ਵਿੱਚ ਕੋਈ ਇੰਜਰ ਬੰਦਾ ਕੋਈ ਹੋਇਆ ਜੀ ਨਹੀਂ ਜੀ ਇੰਜਰ ਕੋਈ ਨਹੀਂ ਹੋਇਆ ਜਿੱ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਇੰਜਰ ਕੋਈ ਨਹੀਂ ਬਾਕੀ ਵੈਰੀਫਾਈ ਕਰ ਰਹੇ ਹਾਂ ਜਿਹੋ ਜਿਹਾ ਹੋਊਗਾ ਉਹ ਇਹ ਕਾਰਨ ਚੁੱਕੇ ਰਸਮੀ ਕੋਈ ਨਹੀਂ ਇਨ